ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕਮਾਲੂ, ਸਾਡੇ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ ਤੇ ਨੇੜੇ ਸਾਡੇ ਰਾਮਾ ਮੰਡੀ ਸ਼ਹਿਰ ਬਿਲਕੁਲ ਨੇੜੇ ਰਹਿ ਜਾਂਦਾ ਹੈ। ਇੱਕ ਸਾਈਡ ਤੇ ਪਿੰਡ ਜੱਜਲ ਹੈ, ਇੱਕ ਸਾਈਡ ਤੇ ਲਾਲੇਆਣਾ ਤੇ ਇੱਕ ਸਾਈਡ ਤੇ ਬੰਗੀ ਪਿੰਡ ਰਹਿ ਜਾਂਦਾ ਹੈ, ਇੱਕ ਸਾਈਡ ਤੇ ਰਾਮਾ ਸ਼ਹਿਰ ਹੀ ਰਹਿ ਜਾਂਦਾ ਹੈ। ਤਲਵੰਡੀ ਸਾਬੋ ਸਾਨੂੰ 9 ਕਿਲੋਮੀਟਰ ਪੈਂਦਾ ਹੈ ਤੇ ਰਾਮਾ ਸਾਨੂੰ 2 ਕਿਲੋਮੀਟਰ ਹੀ ਪੈਂਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਦੂਜਾ ਸੂਆ ਝੋਟੀ ਦਿਖਾਉਣੀ ਹੈ। ਜਿਹੜੇ ਭਰਾਵਾਂ ਨੂੰ ਚੰਗੀ ਲੱਗੀ ਦੋਸਤੋ, ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਡਿਟੇਲ ਵੀ ਤੁਹਾਨੂੰ ਮੈਂ ਹੀ ਦੱਸੂਗਾ। ਇਹ ਆਪਣੇ ਕੋਲੇ ਘਰ ਦੇ ਪਸ਼ੂ ਰੱਖੇ ਆ ਤੇ ਇਹਨਾਂ ਦੇ ਵਿੱਚੋਂ ਇੱਕ ਝੋਟੀ ਆਪਣੇ ਕੋਲੇ ਵਿਕਾਊ ਹੈ। ਇਹ ਕੱਲ ਸਵੇਰ ਸੂਈ ਹੈ 4 ਵਜੇ ਤੇ ਮਗਰ ਇਹਦੇ ਆ ਕੱਟੀ ਬੈਠੀ ਹੈਗੀ। ਪਹਿਲਾਂ ਮੈਂ ਤੁਹਾਨੂੰ ਤੋਰ ਕੇ ਦਿਖਾਉਣਾ ਚਾਹੁੰਦਾ, ਤੋਰ ਬਾਈ ਇਹਨੂੰ। ਕੱਦ ਕਾਠ ਪੂਰਾ ਦੋਸਤੋ, ਢਾਂਚਾ ਚੰਗਾ ਝੋਟੀ ਦਾ, ਵਜਨ ਵਾਲੇ ਪਾਸੋਂ ਚੰਗੀ ਹੈ, ਭਾਰੇ ਵਜਨ ਦੀ ਝੋਟੀ ਹੈ। ਐ ਲੈ ਜੀ, ਸਿੰਗ ਥੋੜਾ ਪਿੱਛੇ ਨੂੰ ਹਟ ਕੇ ਮੁੜਦਾ ਹੈਗਾ ਤੇ ਹਵਾਨਾ ਦੇਖ ਲਓ ਤੁਸੀਂ, ਨਾੜਾ ਨੂੜਾ ਹਵਾਨੇ ਤੇ ਤੁਹਾਨੂੰ ਉਵੇਂ ਕਰ ਦੇਣਗੇ। ਚੱਲ ਤੋਰ ਬਈ, ਤੋਰ ਲਾ। ਹਵਾਨਾ ਤੁਸੀਂ ਪਿਛਲੇ ਪਾਸੇ ਵੀ ਦੇਖ ਲਿਓ, ਹਲੇ ਝੋਟੀ ਨਾ ਬੌਲੇ ਚ ਹੈ ਤੇ ਉਮੀਦ ਹੈ ਇਸਕੀ ਐਤਕੀ ਕਿ 14-15 ਕਿਲੋ ਤਾਂ ਆਰਾਮ ਨਾਲ ਝੋਟੀ ਨੇ ਦੁੱਧ ਪਾਉਣਾ ਗਾ। ਲੈ ਚੱਲ, ਕੱਟੀ ਦਾ ਕਰੂਗੀ ਥੋੜਾ ਜਿਹਾ। ਸੋਹਣਾ ਥਣ ਲੱਗਿਆ, ਇੱਕੋ ਜਿਹਾ ਥਣ ਹੈ, ਇੱਕੋ ਜਿਹਾ ਗੈਪ ਤੇ ਹੈ, ਕੱਦ ਪੂਰਾ ਝੋਟੀ ਦਾ। ਤੇ ਸਾਹਮਣੇ ਦੇਖ ਲਓ ਤੁਸੀਂ, ਉਹ ਦਵਾ ਦੇ ਇੱਕ ਗੇੜਾ ਹੋਰ ਦਵਾ ਦੇ ਯਾਰ। ਆ ਦੂਜੀ ਸਾਈਡ ਤੋਂ ਵੀ ਦੇਖ ਲਓ ਹਵਾਨਾ ਝੋਟੀ ਦਾ। ਤੋਰ ਲੈ, ਤੋਰ ਦੇ, ਤੋਰ ਦੇ। ਮੱਥੇ ਤੇ ਬੱਲ ਹੈ ਇਹਦੇ ਤੇ ਦੋ ਪੈਰ ਮਗਰਲੇ ਚਿੱਟੇ ਹੈਗੇ ਤੇ ਪੂਛ ਚਿੱਟੀ ਹੈ। ਗ੍ਰੇਡਡ ਮੱਝਾਂ ਦੇ ਵਿੱਚ ਇਹ ਆ ਜਾਂਦੀ ਹੈ। ਮੋੜ ਦੇ ਜਾਂਦ, ਬੰਨ੍ਹ ਦੇ ਹੁਣ ਜਾ ਕੇ। ਭਾਰੀ ਵਜਨ ਦੇ ਵਿੱਚ ਆ ਝੋਟੀ ਇਹ। ਬੇਲ ਬੂਲ ਬਹੁਤ ਲੰਮੀ ਹੈ। ਜਿੰਨੀਆਂ ਮੇਰੇ ਕੋਲੇ ਘਰੇ ਝੋਟੀਆਂ ਦੂਜੀਆਂ ਮੱਝਾਂ ਨਾ, ਉਹਨਾਂ ਤੋਂ ਸਾਰਿਆਂ ਨਾਲੋਂ ਬੇਲ ਇਸ ਝੋਟੀ ਦੀ ਲੰਮੀ ਹੈਗੀ। ਪਸ਼ੂ ਜ਼ਿਆਦੇ ਹੋ ਗਏ, ਉਹਦਾ ਕਰਕੇ ਵੇਚਣੇ ਪੈਂਦੇ ਆ ਕਿਉਂਕਿ ਬੰਨ੍ਹਣ ਨੂੰ ਥਾਂ ਹੈ ਨਹੀਂ। ਦੋ ਤਿੰਨ ਪਸ਼ੂ ਸਾਡੇ ਉੱਧਰ ਖੜੇ ਹੈਗੇ ਤੇ ਕੁਛ ਅਸੀਂ ਇੱਧਰ ਬੰਨ੍ਹ ਤੇ। ਤੇ ਇਹ ਕੱਟੀ ਹੈ ਕਿਉਂਕਿ ਮਗਰ ਸਾਡੇ ਕੋਲੇ ਇੱਕ ਆਹ ਸੂਣ ਵਾਲੀ ਝੋਟੀ ਹੈ ਤੇ ਇੱਕ ਉਹ ਬੈਠੀ ਹੈ ਜਿਹੜੀ ਉਹਨੇ 20 ਕੁ ਦਿਨ ਰਹਿ ਗਏ ਸੂਣ ਚ ਉਹਦੇ, ਤਾਂ ਕਰਕੇ ਝੋਟੀ ਵੇਚਣੀ ਪੈਂਦੀ ਹੈ, ਬੰਨ੍ਹਣ ਨੂੰ ਥਾਂ ਹੈ ਨਹੀਂਗਾ। ਮਗਰ ਦੀ ਮਗਰ ਝੋਟੀਆਂ ਨੇ ਸੂਣਾ, ਹੁਣ ਤਿੰਨ ਮੱਝਾਂ ਨੇ ਮਗਰ ਦੀ ਮਗਰ ਹੀ ਆਪਣੇ ਕੋਲੇ ਸੂਣਾ ਹੈਗਾ।
ਚੁਆਈ ਚੂਈ ਦੀ ਇੱਕ ਨੰਬਰ ਹੈ ਝੋਟੀ, ਫਿਰ ਵੀ ਆਪਦੀ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਉਹ ਤੁਹਾਡੀ ਮਰਜ਼ੀ ਹੈਗੀ। ਤੇ ਹਵਾਨਾ ਮੈਂ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਦਾ, ਥੋੜ੍ਹੀ ਜਿਹੀ ਭਾਲਾ ਹੈ ਇੱਕ ਸਾਈਡ ਤੇ, ਵੈਸੇ ਤਾਂ ਜੱਜਮੈਂਟ ਇੰਨੀ ਆਉਂਦੀ ਨਹੀਂ, ਫਿਰ ਵੀ ਕਈ ਵਾਰੀ ਨਾ ਭਰਾ ਦੂਰੋਂ ਨੇੜੋਂ ਆ ਜਾਂਦੇ। ਤੇ ਆਹ ਇਹਦਾ ਮੂੰਹ ਮੱਥਾ ਦੇਖ ਲਓ, ਦੂਜਾ ਸੂਆ ਜੈਨੂਅਨ ਸੂੰਦੀ ਆ ਝੋਟੀ, ਤੇ ਥੋੜ੍ਹੀ ਨਾ ਵੱਡੀ ਹੋ ਕੇ ਸੰਭਰੀ ਸੀਗੀ ਇਹ। ਪਸਮਾ ਦੀ ਇੱਕ ਨੰਬਰ ਹੈ, ਸੀਲ ਸਾਊ ਤਾਂ ਬਹੁਤ ਜ਼ਿਆਦਾ ਹੈਗੀ। ਚੰਦ ਮਾਰੀਂ ਹੱਥ ਕੋਲੇ ਹੋ ਕੇ ਇਹਦੇ, ਆਪਾਂ ਦਿਖਾ ਦਈਏ ਲੇਵੇ ਲੂਵੇ ਤੇ ਹੱਥ ਮਾਰ ਦੇ, ਪਿੰਡੇ ਤੇ ਹੱਥ ਮਾਰ ਕੇ ਲੇਵੇ ਤੇ ਮਾਰ ਦੇ। ਤੇ ਪੂਛ ਚੱਕ ਕੇ ਝੋਟੀ ਖੜ ਜਾਂਦੀ ਆ, ਦੇਖੋ ਤੁਹਾਡੇ ਸਾਹਮਣੇ ਹੈ। ਇੰਨੀ ਸੀਲ ਹੈ ਝੋਟੀ, ਜਿਵੇਂ ਮਰਜ਼ੀ ਚੋਈ ਜਾਏ, ਕੋਈ ਚੱਕਰ ਹੀ ਨਹੀਂ ਹੈਗਾ। ਆ ਜਾ ਇੱਧਰ ਆ ਜਾ। ਸੋ ਨੰਬਰ ਮੇਰਾ ਸਕਰੀਨ ਤੇ ਆ ਦੋਸਤੋ, ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਹੈ, ਮੇਰੇ ਘਰੋਂ ਆਪਦੇ ਘਰ ਦੀ ਵੀਡੀਓ ਹੈ ਇਹ, ਤੇ ਤੁਸੀਂ ਕੰਟੈਕਟ ਕਰ ਲਿਓ। ਪਿੰਡ ਮੇਰਾ ਕਮਾਲੂ ਹੈ, ਤਹਿਸੀਲ ਸਾਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ, ਤੇ ਨੇੜੇ ਸਾਡੇ ਰਾਮਾ ਮੰਡੀ ਸ਼ਹਿਰ ਆ ਜਾਂਦਾ ਹੈ। ਬੇਲ ਦਿਖਾਉਣਾ ਮੈਂ ਤੁਹਾਨੂੰ ਝੋਟੀ ਦੀ, ਆ ਦੇਖੋ ਪੂਰੀ ਲੰਮੀ ਬੇਲ ਝੋਟੀ ਦੀ ਹੈ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।